ਆ ਦੇਖੋ ਸਾਡੀ ਸਰਕਾਰ ਤੇ ਥਰਮਲ ਪਲਾਂਟ ਰੋਪੜ ਦਾ ਉਪਰਾਲਾ, ਸੁਆਹ ਧਰਤੀ ਤੇ ਵਿਛਾਤੀ, ਜਿੰਨਾ ਮਰਜ਼ੀ ਲਿਟੋ। ਪਰ ਇੱਥੇ ਫੀਸ ਬਹੁਤ ਆ ਬਾਈ ਜੀ, 8-10 ਹਜ਼ਾਰ ਰੁਪਇਆ ਫੀਸ ਹੈ। ਹਾਂ, ਜਿਹੜੇ ਮੰਤਰੀ ਵਿਧਾਇਕ ਹੋਣਗੇ ਉਹਨਾਂ ਨੂੰ ਫ੍ਰੀ ਆ, ਉਹ ਰੱਜ ਕੇ ਲਿਟਣਗੇ। ਸੁਆਹ ਦੇ ਫਾਇਦੇ ਦੇਖ ਕੇ ਵੈਦਾਂ ਵੱਲੋਂ ਜਿਹੜੀਆਂ ਦੱਸੀਆਂ ਗਈਆਂ ਚੀਜ਼ਾਂ। ਆਹ ਹਾਲ ਦੇਖ ਲਓ ਕੀ ਕੀਤਾ ਹੋਇਆ। ਇਹ ਉਹ ਥਰਮਲ ਪਲਾਂਟ ਹੈ ਜਿਹਨੂੰ ਚੰਡੀਗੜ੍ਹ ਤੋਂ ਦੇਖਣ ਆਉਂਦੇ ਸੀ ਲੋਕ ਇਹਦੀ ਖੂਬਸੂਰਤੀ ਨੂੰ। ਇੱਕ ਕਹਿੰਦੇ ਨਹੀਂ ਹੁੰਦੇ ਵੀ ਲੋਕਾਂ ਨੂੰ ਜੁੱਤੀਆਂ ਖਾਣ ਦੀ ਆਦਤ ਪਈ ਹੋਈ ਆ, ਵੀ ਜੇ ਮਸ਼ੀਨ ਵੀ ਲਾਤੀ, ਆ ਮਸ਼ੀਨ ਲੱਗੀ ਹੋਈ ਆ ਜੁੱਤੀਆਂ ਵਾਲੀ, ਆ ਜੁੱਤੀਆਂ ਖਾ ਖਾ ਕੇ ਜਾ ਰਹੇ ਆ ਲੋਕ ਇੱਥੋਂ, ਪਰ ਬੋਲਣਗੇ ਨਹੀਂ। ਮੇਰਾ ਤਾਂ ਨਾ ਇਹ ਰਸਤਾ ਬਾਈ, ਨਾ ਮੇਰਾ ਵਾਹ ਵਾਸਤਾ ਇਸ ਰਸਤੇ ਦੇ ਨਾਲ। ਮੈਂ ਸਿਰਫ ਲੋਕਾਂ ਕਰਕੇ ਕਹਿੰਦਾ, ਕਿਸੇ ਦਾ ਧੀ ਪੁੱਤ ਨਾ ਬਾਈ ਇੱਥੇ ਮਰ ਜੇ ਵਿਚਾਰਾ। ਬਾਈ ਜਿੱਥੇ ਵੀ ਕਿਸੇ ਜ਼ਿਲ੍ਹੇ ਦੇ ਵਿੱਚ ਕੋਈ ਗਲਤ ਹੁੰਦਾ, ਪੂਰਾ ਪੰਜਾਬ ਉੱਠਿਆ ਕਰੋ, ਏਕੇ ਦਾ ਸਬੂਤ ਦਿਆ ਕਰੋ।
ਇਹਨੂੰ ਦੇਖਦਾ ਹੀ ਨਹੀਂ ਕੋਈ, ਮੰਤਰੀ ਸੰਤਰੀ ਨਹੀਂ ਇੱਥੇ ਆਉਂਦਾ ਕੋਈ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਜੱਫੀਆਂ ਪਾਉਂਦੇ ਸਾਲੇ। ਕੱਲ੍ਹ ਨੂੰ ਕਿਤੇ ਐਕਸੀਡੈਂਟ ਹੋ ਗਿਆ, ਸਾਡਾ ਕੌਣ ਜ਼ਿੰਮੇਵਾਰ ਆ ਬਾਈ?
ਫਿਰ ਮੁਆਵਜ਼ੇ ਲਈ ਧਰਨਾ ਲੱਗ ਜਾਣਾ ਸਰ ਇੱਥੇ।
ਹਾਂਜੀ, ਹਾਂਜੀ।
ਪਰ ਪਹਿਲਾਂ ਨਹੀਂ ਲੋਕ ਬੋਲਦੇ।
ਹਾਂਜੀ, ਹਾਂਜੀ, ਹਾਂਜੀ।
ਜਦੋਂ ਕੋਈ ਮਰ ਜਾਂਦਾ ਫਿਰ ਇੱਥੇ ਧਰਨਾ ਲਾ ਲੈਂਦੇ ਆ ਜੀ ਆਪਾਂ, ਫਿਰ ਚਿੱਕੜ 'ਚ ਬੈਠਣ ਨੂੰ ਵੀ ਤਿਆਰ ਹੋ ਜਾਣਗੇ ਦਿਖਾਉਣ ਦੇ ਲਈ ਨਾ ਜੀ ਵੀ ਚੈਨਲ ਪਹੁੰਚੇ ਹੋਏ ਆ, ਚਿੱਕੜ 'ਚ ਬੈਠ ਜਾਣਗੇ ਕੱਛੇ ਪਾ ਕੇ। ਖੁਸ਼ਹਾਲ ਪੰਜਾਬ ਦੀ ਤਸਵੀਰ ਦੇਖ ਲਓ ਜੀ ਕੈਲੀਫੋਰਨੀਆ ਦੀ।
ਪਾਓ ਖਬਰਾਂ ਟਕਾ ਟਕਾ ਕੇ।
ਤੁਸੀਂ ਵੀ ਬੋਲੋ ਫਿਰ ਕੁਛ, ਦੱਸੋ ਤਾਂ ਸਹੀ ਕੀ।
ਪੱਟੀ ਮੇਜ਼ ਕਰੀ ਪਈ ਤੇ ਜਿਹਨਾਂ ਨੇ।
ਬਾਈ ਜੀ, ਕਿੰਨਾ ਵਧੀਆ ਲੱਗ ਰਿਹਾ ਲਿਖਿਆ ਹੋਇਆ GGSSTP, ਮਤਲਬ Guru Gobind Singh super thermal plant. ਤੇ ਜਦੋਂ ਆਉਂਦੇ ਆਪਾਂ ਥੋੜ੍ਹੀ ਜਿਹੀ ਹੇਠਾਂ ਚੱਲ ਜਾਈਏ, ਆਹ ਦੇਖ ਲਓ ਇਹਦਾ ਮੱਥਾ, ਹਾਲ ਦੇਖੋ ਕੀ ਕੀਤਾ ਹੋਇਆ ਬਾਈ ਜੀ। ਇੱਥੇ ਕੋਈ ਡਿੱਗ ਕੇ ਕਿਸੇ ਦੀ ਲੱਤ ਬਾਂਹ ਟੁੱਟ ਗਈ, ਫਿਰ ਧਰਨਾ ਲਾ ਕੇ ਬੋਲਣਗੇ ਲੋਕ। ਇੱਥੋਂ ਟਰੱਕ ਗੁਜ਼ਰਦੇ ਆ ਸੁਆਹ ਵਾਲੇ। ਆਹ ਦੇਖੋ ਜੀ, ਆਹ ਦੇਖ ਲਓ ਸੜਕ ਦਾ ਹਾਲ Guru Gobind Singh super thermal plant ਦਾ। ਆਹ ਲਓ ਜੀ, ਆਹ ਹਾਲ ਦੇਖ ਲਓ, ਸੁਆਹ ਸਿੱਟ ਸਿੱਟ ਕੇ ਸਾਰਾ ਇਹ ਖਰਾਬ ਹੋਇਆ ਪਿਆ। ਤੇ ਇੱਥੋਂ ਬੱਚੇ ਵੀ ਗੁਜ਼ਰਦੇ ਆ ਸਾਈਕਲ ਲੈ ਕੇ, ਸਕੂਟਰੀਆਂ ਲੈ ਕੇ, ਬਜ਼ੁਰਗ ਵੀ ਜਾਂਦੇ ਆ। ਤੇ ਇਹਨਾਂ ਨੂੰ ਚੱਕਣ ਦਾ ਕੋਈ, ਤੁਸੀਂ ਠੇਕਾ ਦੇ ਦਿੱਤਾ ਠੀਕ ਹੈ, ਉਹ ਤੋਂ ਬਾਅਦ ਟਰੱਕ ਚੱਲੀ ਜਾਂਦੇ ਆ। ਉਹ ਦੇਖੋ ਬਾਈ ਜੀ ਕਿਵੇਂ ਆ ਰਹੇ ਆ। ਵੀਰੇ, ਕਿੰਨੀ ਕੁ ਪਰੇਸ਼ਾਨੀ ਹੋਈ ਆਉਣ ਲਈ? ਹਾਂਜੀ, ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਭਾਜੀ, ਉਰੇ ਤਾਂ ਬਹੁਤ ਪਰੇਸ਼ਾਨੀ, ਡੇਲੀ ਨਾਈਟ ਡਿਊਟੀ ਜਾਣਾ ਆ, ਫਿਰ ਸਵੇਰੇ ਜਾਂ ਈਵਨਿੰਗ, ਠੀਕ ਆ।
ਰੋਜ਼ ਦਾ ਇਹੀ ਕੰਮ ਹੈ?
ਰੋਜ਼ ਦਾ।
ਇੱਥੇ ਤਾਂ ਡਿੱਗ ਕੇ ਵੀ ਫਿਰ ਲੱਤਾਂ ਬਾਹਾਂ ਟੁੱਟਦੀਆਂ ਹੋਣੀਆਂ ਬਾਈ।
ਭਾਜੀ, ਇੱਕ ਵਾਰ ਤਾਂ ਬਚ ਗਏ ਗਿਰਦੇ ਗਿਰਦੇ ਗਿਰਦੇ।
ਬਹੁਤ ਜ਼ਿਆਦਾ ਨੁਕਸਾਨ ਹੁੰਦਾ ਮੋਟਰਸਾਈਕਲਾਂ ਦਾ।
ਹਾਂਜੀ।
ਇਹ ਤਾਂ ਮੋਟਰਸਾਈਕਲ ਤੇ ਗਾਰਾ ਪਿਆ ਵਾ ਸਾਰੀ ਦਿਹਾੜੀ।
ਇਹ ਚੱਕਦਾ ਨਹੀਂ ਗਾਰਾ ਕੋਈ ਵੀ?
ਬਹੁਤ ਟਰੱਕ ਟਿੱਪਰ ਬਹੁਤ।
ਕਿੰਨੇ ਦਿਨਾਂ ਤੋਂ ਪਿਆ ਹੋਇਆ ਇਹ?
ਇਹ ਤਾਂ ਮਹੀਨਾ 2 ਮਹੀਨੇ ਹੋ ਗਏ ਆ ਮਹੀਨੇ।
ਤੇ ਆਹ ਲਓ ਜੀ, ਇਹ ਰੋਪੜ ਆ ਜੀ, ਇਹ ਸੁਪਰ ਥਰਮਲ ਪਲਾਂਟ। ਇਹ ਥਰਮਲ ਪਲਾਂਟ ਨੂੰ ਦੇਖਣ ਦੇ
ਪਰ ਗੱਡੀ ਆਉਂਦੀ ਆ, ਉਹ ਗੱਡੀ ਆਉਂਦੀ ਆ ਨਹਿਰ ਪਰ, ਨਾਲ ਨਾਲ ਗੱਡੀ ਆਉਂਦੀ ਆ, ਅੰਗਲ ਤੋੜਦੇ ਆ।
ਹਾਂਜੀ, ਇਹ ਜਿਹੜੀਆਂ ਗੱਡੀਆਂ ਸੁਆਹ ਦੀਆਂ ਜਾਂਦੀਆਂ, ਇੱਥੇ ਨਾਲ ਹੀ ਬਿਲਕੁਲ ਇਹਦੇ ਪਰਲੀ ਸਾਈਡ ਨਹਿਰ ਆ, ਨਹਿਰ ਦੇ ਨਾਲ ਨਾਲ ਜਾਂਦੀਆਂ ਭਰ ਕੇ ਗੱਡੀਆਂ ਹੈ ਵੇ ਕਿੰਨੇ ਕਿੰਨੇ ਟਨ। ਜੇ ਉੱਥੇ ਕੋਈ ਪਾੜ ਪੈ ਗਿਆ ਉਹਦਾ ਜ਼ਿੰਮੇਵਾਰ ਕੌਣ ਹੈ ਬਾਈ ਜੀ? ਕੋਈ ਹੈ ਇੱਥੇ ਪੁੱਛਣ ਵਾਲਾ ਕੋਈ?
ਇੱਥੇ ਕੋਈ ਜ਼ਿੰਮੇਵਾਰੀ ਦਾ ਪੁੱਛਣ ਵਾਲਾ ਨਹੀਂ ਹੈਗਾ ਕੋਈ ਵੀ। ਨਾਲੇ ਗੱਡੀ ਵਾਲੇ ਮੋਟਰਸਾਈਕਲ ਮਾਰਦੇ ਆ।
ਅੱਛਾ,
ਹਾਂ, ਵਿੱਚ ਮੋਟਰਸਾਈਕਲ ਮਾਰਦੇ ਰਹਿੰਦੇ ਆ।
ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਪੰਜਾਬ ਦਾ ਹੈ।
ਨਹੀਂ ਨਹੀਂ, ਕੋਈ ਬਾਤ ਨਹੀਂ।
ਇਹ ਉਹ ਥਰਮਲ ਪਲਾਂਟ ਆ ਜਿੱਥੇ ਚੰਡੀਗੜ੍ਹ ਤੋਂ ਵੀ ਲੋਕ ਦੇਖਣ ਆਉਂਦੇ ਸੀ ਇਹਦੀ ਖੂਬ ਹੈ।
ਹਾਂ ਹਾਂ, ਚੰਡੀਗੜ੍ਹ। ਹਾਂ ਹਾਂ, ਇਹਨਾਂ ਦਾ ਵੀ ਚੰਡੀਗੜ੍ਹ ਦਾ ਆਉਂਦੇ ਆ, ਕੋਈ ਹੋਰ ਆਉਂਦੇ, ਦਿੱਲੀ 'ਚ ਆਉਂਦੇ ਆ, ਕਹਿੰਦੇ ਤੁਹਾਡਾ ਰਸਤਾ ਵੀ ਕਿੰਨਾ ਖਰਾਬ।
ਇੰਨਾ ਸੋਹਣਾ ਹੁੰਦਾ ਸੀ ਇਹ, ਹੈ ਨਾ। ਉਹ ਦੇਖੋ ਜੀ, ਉਹ ਦੇਖੋ ਸਾਹਮਣੇ ਹੁਣ ਉਹ ਇੱਕੋ ਸਾਈਡ ਨੂੰ ਜਾਣਾ ਪੈਂਦਾ, ਪਰਲੀ ਸਾਈਡ ਤਾਂ ਜਾ ਹੀ ਨਹੀਂ ਸਕਦੇ ਮੋਟਰਸਾਈਕਲ। ਇਹ ਕਿਸੇ ਦੀ ਜ਼ਿੰਮੇਵਾਰੀ ਨਹੀਂ ਬਣਦੀ ਬਾਈ ਜੀ। ਬੁਰਾ ਹਾਲ ਕੀਤਾ ਹੋਇਆ ਇਹ ਪੰਜਾਬ ਦਾ ਕੋਈ ਬਾਲੀ ਵਾਰਸ ਨਹੀਂ ਅਸਲ ਦੇ ਵਿੱਚ। ਹਲੋ, ਆ ਗਏ ਅੰਕਲ ਜੀ, ਆ ਗਏ ਅੰਕਲ ਜੀ।
ਹਾਂ, ਵੇਖੋ
ਹੌਲੀ ਹੌਲੀ ਜੀ, ਹੌਲੀ।
ਬਾਬਾ ਜੀ, ਇੱਧਰ ਵੀਡੀਓ ਬਣਾ ਕੇ ਦੱਸਿਓ ਜੀ, ਜਾਣਕਾਰੀ
ਕਿੰਨੇ ਕੁ ਔਖੇ ਆਏ ਆ ਜੀ?
ਬਹੁਤ ਔਖਾ ਜੀ ਕੰਮ।
ਕਰਦੇ।
ਕਿੰਨੇ ਦਿਨਾਂ ਤੋਂ ਜੀ ਇਹ ਤੁਸੀਂ ਦੇਖਦੇ ਹੋ?
ਆ ਗੱਡੀ ਵਾਲੇ ਨਹੀਂ ਪੁੱਛ ਲਓ,
ਇਹ ਕਮ ਸੇ ਕਮ ਜੀ ਹੋ ਤਾਂ 2 ਸਾਲ, ਮਤਲਬ 1.5 ਸਾਲ ਹੀ ਹੋ ਗਿਆ, ਪਰ
ਅੱਛਾ,
ਆਹੀ ਤਾਂ ਰਾਤੀ
ਆ ਬਰਸਾਤ ਦੇ ਮੌਸਮ ਤੇ ਜਦ ਤੋਂ ਬਰਸਾਤ ਚਾਲੂ ਹੋਈ ਹੈ, ਪਹਿਲੇ ਤਾਂ ਮੀਂਹ ਘੱਟ ਪੈਂਦੇ ਤੇ ਹੁਣ ਜਦ ਤੋਂ ਇਹ ਸੁਆਹ ਜੀ ਆ।
ਹਾਂਜੀ ਹਾਂਜੀ ਹਾਂ। ਇਹ ਸੁਆਹ ਹੈ ਜੀ, ਹੈਂ? ਸੁਆਹ ਦੀਆਂ ਗੱਡੀਆਂ ਜਾਂਦੀਆਂ। ਹਾਂਜੀ ਹਾਂ, ਹਾਂਜੀ। ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆਏ ਜੀ?
ਅਸੀਂ ਭਾਈ ਇੱਥੇ ਲੋਕਲ ਹੀ ਆ, ਬਿਜਲੀ ਬੋਰਡ 'ਚ ਹੀ।
ਲੋਕਲੇ। ਤੇ ਕਿਵੇਂ ਵੇਖਦੇ ਜੀ, ਰਸਤਾ ਬਹੁਤ ਸੋਹਣਾ ਬਣਾਇਆ ਹੋਇਆ ਜੀ ਸੁਪਰ ਥਰਮਲ,
ਹਾਂਜੀ। ਰਸਤਾ ਤਾਂ ਇਹ ਟਰੱਕਾਂ ਕਰਕੇ ਹੀ ਹੈ ਜੀ ਜ਼ਿਆਦਾ ਤਾਂ।
ਇਹ ਬੰਦ ਹੋਣਾ ਚਾਹੀਦਾ ਜੀ।
ਬੰਦ ਨਹੀਂ ਹੈ, ਸਫਾਈ ਹੋਣੀ ਚਾਹੀਦੀ ਹੈ, ਇੰਨਾ ਬੁਰਾ ਹਾਲ ਹੈ, ਬੱਚੇ ਗਿਰਦੇ ਨੇ ਇੱਥੇ। ਪਹਿਲਾਂ ਵੀ ਇੱਥੇ ਸਟਾਫ ਦੇ ਸੱਟਾਂ ਲੱਗੀਆਂ ਨੇ ਇੱਥੇ।
ਅੱਛਾ ਜੀ, ਤੁਸੀਂ ਜੌਬ ਕਰਦੇ ਸਰ ਇੱਥੇ?
ਮੈਂ ਇੱਥੇ ਐਕਸੀਅਨ ਹਾਂ, ਐਡੀਸ਼ਨਲ ਐਕਸੀਅਨ ਇੱਥੇ।
ਅੱਛਾ ਜੀ, ਅੱਛਾ। ਤਾਂ ਬਿਲਕੁਲ ਇਹ ਸਵਾਦ ਹੈ ਵੇ ਜਾਂਦੇ ਸਰ ਭਰ ਭਰ।
ਆਹ ਮੇਨ ਰੋਡ ਨਹੀਂ ਹੋਣੀ ਚਾਹੀਦੀ। ਆਹ ਦੇਖੋ ਇੱਥੇ ਕੋਈ ਨਾ ਕੋਈ ਇਲਾਜ
ਇੱਧਰ ਨੂੰ ਲੰਘਦੀਆਂ ਟਿੱਪਰ।
ਸਰ ਇਹ ਤਾਂ ਮੱਥਾ ਇਹਨੂੰ ਥਰਮਲ ਪਲਾਂਟ ਨੂੰ ਦੇਖਣ ਲਈ ਦੂਰੋਂ ਦੂਰੋਂ ਆਉਂਦੇ ਸੀ, ਇੰਨਾ ਸੋਹਣਾ ਹੁੰਦਾ ਸੀ।
ਨਹੀਂ। ਮਾੜੀ ਚੀਜ਼ ਹੈ ਜੀ, ਬਹੁਤ ਮਾੜੀ ਚੀਜ਼ ਹੈ ਇਹ ਤਾਂ, ਮਤਲਬ ਬਹੁਤ ਬੁਰਾ ਹਾਲ ਹੈ। ਆਹ ਦੇਖੋ ਕਿਆ ਹਾਲ ਹੈ, ਮਤਲਬ ਇੱਥੇ ਟਰੱਕਾਂ ਦੇ ਨਾਲ ਕਿਆ ਹਾਲ ਹੋ ਲੋਕਾਂ
ਆਹ ਵੇ ਕਿੰਨਾ ਹਾਲ ਆ।
ਇੱਥੋਂ ਤਾਂ ਨਹੀਂ ਗੁਜ਼ਰ ਸਕਦੇ।
ਦਾ, ਸਟਾਫ ਦੇ ਨਾਲ ਮਤਲਬ।
ਕੋਈ ਬਜ਼ੁਰਗ ਆਇਆ ਪਿੱਛੇ ਬੈਠਾ, ਕੋਈ ਡਿੱਗ ਗਿਆ ਜੀ, ਫਿਰ ਉਹਦਾ ਚੂਲਾ ਟੁੱਟ ਗਿਆ, ਕੌਣ ਜ਼ਿੰਮੇਵਾਰ ਜੀ? ਇਹ ਚਾਹੀਦਾ ਜੀ ਇਹਨਾਂ ਨੂੰ।
ਜ਼ਿੰਮੇਵਾਰ ਤਾਂ ਹੁਣ ਡਿਪਾਰਟਮੈਂਟ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ ਮਤਲਬ।
ਇਹ ਅੰਬੂਜਾ ਨਾਲ ਸਰ ਹੋ ਰੱਖਿਆ ਇਹਨਾਂ ਦਾ ਕੰਟਰੈਕਟ, ਜਿਹੜੀ ਸੁਆਹ ਦੀਆਂ ਅੰਬੂਜਾ ਤੋਂ ਹੋ ਕੇ ਜਾਂਦੀਆਂ ਜੀ।
ਉੱਤੋਂ ਨਹੀਂ ਘੁੰਮ ਕੇ ਆਉਂਦਾ ਹੀ, ਇਹੀ ਵੇਖਿਆ ਵੇ।
ਨਹੀਂ, ਉਹ ਤਾਂ ਠੀਕ ਹੈ, ਘੁੰਮ ਕੇ ਤੇ ਆਉਂਦਾ। ਇਹ ਐਕਚੁਅਲੀ ਪਤਾ ਕੀ ਹੈ, ਸਾਡਾ PSPCL ਦੀ ਜਿਹੜੀ ਵਾਪਸ ਸਾਡੀ ਸਵਾਹ ਹੈ ਨਾ, ਉਹਦੇ ਉਹ ਜਿਹੜੀ ਉਹਦਾ ਹੈਗਾ, ਇਹ ਉਹਦਾ ਹੀ ਟਰਾਂਸਪੋਰਟੇਸ਼ਨ ਦਾ ਕੰਮ ਹੈ।
ਅੱਛਾ, ਉਹਦਾ ਜੀ। ਪਰ ਸਰ ਇਹਦਾ ਕੋਈ ਹੀਲਾ ਹੋਣਾ ਚਾਹੀਦਾ, ਜਾਂ ਤਾਂ ਇਹਦਾ ਰਾਹ ਅਲੱਗ ਕੱਢਿਆ ਜਾਵੇ, ਕਿਉਂਕਿ ਇੱਥੋਂ
ਇਹਦਾ ਹੱਲ ਆ, ਇਹਦੇ ਵਾਸਤੇ ਰਿਕੁਐਸਟ ਤੁਸੀਂ, ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਚੀਫ ਸਾਹਿਬ ਨੂੰ ਰਿਕੁਐਸਟ ਕਰ ਲਓ, ਉਹ ਜ਼ਰੂਰ ਇਹਦਾ ਹੱਲ ਕਰ ਦੇਣਗੇ, ਕੋਈ ਐਡੀ ਗੱਲ ਨਹੀਂ ਹੈ।
ਕਿਉਂਕਿ ਨਹਿਰ ਦੇ ਕੰਢੇ ਕੰਢੇ ਵੀ ਜੇ ਜਾਂਦੇ ਉੱਥੇ ਕੋਈ ਪਾੜ ਪੈ ਗਿਆ ਸਰ, ਉਹਦਾ ਸਾਰਾ ਨੁਕਸਾਨ ਹੋ ਜਾਣਾ ਪਿੰਡ ਨੂੰ।
ਨਹੀਂ, ਨੁਕਸਾਨ ਹੈ, ਬਿਲਕੁਲ ਨੁਕਸਾਨ ਹੈ ਜੀ। ਐਕਚੁਅਲੀ ਸਟਾਫ ਗਿਰਦਾ ਇੱਥੇ, ਲੋਕ ਗਿਰਦੇ ਨੇ ਇੱਥੇ ਚਿੱਕੜ ਦੇ ਵਿੱਚ, ਇੰਨਾ ਮਤਲਬ ਗੱਡੀਆਂ ਦਾ ਨੁਕਸਾਨ ਹੈ, ਬਹੁਤ ਬੁਰਾ ਹਾਲ ਹੈ ਜੀ, ਇਹ ਤਾਂ ਹੈ ਹੀ ਹੈ।
ਠੀਕ ਹੈ ਜੀ, ਧੰਨਵਾਦ ਸਰ। ਤਾਂ ਦੇਖੋ ਜੀ, ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਜੀ। ਇੰਨਾ ਚੌੜਾ ਰਸਤਾ ਜਾਮ ਲੱਗ ਗਿਆ ਜੀ, ਹੈਂ?
ਸਾਡਾ ਨਾ ਰੋਜ਼ ਦਾ ਆਉਣਾ ਜਾਣਾ, ਅਸੀਂ ਸੋਚਦੇ ਵੀ ਸਾਡਾ ਕਦੇ ਐਕਸੀਡੈਂਟ ਨਾ ਹੋ ਜਾਏ ਕਦੇ।
ਹਾਂਜੀ
ਇਹਨੂੰ ਦੇਖਦਾ ਹੀ ਨਹੀਂ ਕੋਈ, ਮੰਤਰੀ ਸੰਤਰੀ ਨਹੀਂ ਇੱਥੇ ਆਉਂਦਾ ਕੋਈ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਜੱਫੀਆਂ ਪਾਉਂਦੇ ਸਾਲੇ।
ਹੂੰ
ਹੈਂ, ਨਾ ਪ੍ਰਸ਼ਾਸਨ ਦੇਖਦਾ, ਨਾ ਚੀਫ ਇੰਜੀਨੀਅਰ ਦੇਖਦਾ ਇੱਥੇ ਕੋਈ ਨਾਲ ਆਣ ਕੇ।
ਹਾਂਜੀ, ਚੜ੍ਹਦੀ ਕਲਾ ਜੀ।
ਹਾਂ,
ਸਾਨੂੰ ਅਸੀਂ ਰੋਜ਼ ਦਾ ਅਪ ਡਾਊਨ ਕਰਦੇ ਹਾਂ, ਥਰਮਲ ਪਲਾਂਟ ਡਿਊਟੀ ਕਰਦੇ ਹਾਂ ਕੰਪਨੀ 'ਚ ਹਾਂ। ਕੱਲ੍ਹ ਨੂੰ ਕਦੇ ਐਕਸੀਡੈਂਟ ਹੋ ਗਿਆ, ਸਾਡਾ ਕੌਣ ਜ਼ਿੰਮੇਵਾਰ ਆ ਬਾਈ?
ਫਿਰ ਮੁਆਵਜ਼ੇ ਲਈ ਧਰਨਾ ਲੱਗ ਜਾਣਾ ਸਰ ਇੱਥੇ।
ਹਾਂ, ਹਾਂਜੀ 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 ਹਾਂਜੀ
ਪਰ ਪਹਿਲਾਂ ਨਹੀਂ ਲੋਕ ਬੋਲਦੇ, ਜਦੋਂ ਕੋਈ ਮਰ ਜਾਂਦਾ ਫਿਰ ਇੱਥੇ ਧਰਨਾ ਲਾ ਲੈਂਦੇ ਆ ਜੀ ਆਪਾਂ, ਫਿਰ ਚਿੱਕੜ 'ਚ ਬੈਠਣ ਨੂੰ ਵੀ ਤਿਆਰ ਹੋ ਜਾਣਗੇ ਦਿਖਾਉਣ ਦੇ ਲਈ ਨਾ ਜੀ ਵੀ ਚੈਨਲ ਪਹੁੰਚੇ ਹੋਏ ਆ, ਚਿੱਕੜ 'ਚ ਬੈਠ ਜਾਣਗੇ ਕੱਛੇ ਪਾ ਕੇ।
ਹਾਂਜੀ। ਸਾਨੂੰ ਮੋਟਰਸਾਈਕਲ ਵਾਲਿਆਂ ਨੂੰ ਟਰੱਕਾਂ ਵਾਲੇ ਵੀ ਨਹੀਂ ਰਸਤਾ ਦਿੰਦੇ ਵੀ ਇਹਨਾਂ ਨੂੰ ਲੰਘਣ ਦਈਏ ਇਹਨਾਂ ਨੂੰ। ਬਹੁਤ ਮੁਸ਼ਕਿਲ ਆ ਜੀ ਸਾਨੂੰ ਆਉਣਾ ਜਾਣਾ, ਬਹੁਤ ਮੁਸ਼ਕਿਲ ਆ ਸਾਡਾ, ਬਹੁਤ ਔਖਾ ਜੀ।
ਸੋ ਦੇਖੋ ਜੀ, ਇਹ ਐਕਸੀਅਨ ਸਾਹਿਬ ਦੱਸ ਕੇ ਗਏ ਆ ਵੀ ਭਾਈ ਇਹ ਥਰਮਲ ਪਲਾਂਟ ਦੀ ਸੁਆਹ ਦਾ ਠੇਕਾ ਹੋਇਆ ਪਿਆ, ਹੁਣ ਆ ਬੱਚਾ ਤੇ ਇਹਨਾਂ ਨੇ ਨਿਕਲਣਾ ਏ ਵੀਰੇ, ਗੁਜ਼ਰਨਾ ਹੁਣ ਤੁਸੀਂ ਇੱਥੋਂ ਜੀ, ਆ ਬੱਚਾ ਵੀ ਨਾਲ ਹੈ ਤੁਹਾਡੇ, ਔਖਾ ਹੋਊਗਾ। ਹਾਂਜੀ ਹਾਂ, ਤਾਂ ਬਿਲਕੁਲ ਆਹ ਦੇਖ ਲਿਓ ਜੀ ਇੱਕ ਵਾਰ ਚੰਗੀ ਤਰ੍ਹਾਂ। ਔਖੀ ਹੁੰਦੀ ਆ ਬਾਈ ਜਦੋਂ ਸਕੂਟੀਆਂ ਤੇ ਆਉਂਦੇ ਆ ਲੋਕ।
ਬਾਈ ਜੀ ਬਹੁਤ ਔਖੇ ਆਉਂਦੇ ਆ। ਆ ਤੁਹਾਡੇ ਸਾਹਮਣੇ ਚਿੱਕੜੀ ਬਹੁਤ ਆ, ਡਿਊਟੀ ਆਉਂਦੇ ਆ ਜਾਂਦੇ ਆ, ਉੱਧਰ ਡਿਊਟੀ ਤੇ ਵੀ ਨਹੀਂ ਲੇਟ ਹੋ ਸਕਦੇ, ਬੰਦੇ ਗਿਰਦੇ ਵੀ ਆ।
ਅੱਛਾ, ਇਹ ਰੋਜ਼ ਦਾ ਹੀ ਹਾਲ ਆ ਹੈ। ਹਾਂ, ਹੁਣ ਉਹ ਬੱਚਾ ਜਾ ਰਿਹਾ ਨਾਲ, ਇੱਕ ਭੈਣ ਜਾ ਰਹੀ।
ਮੈਂ ਖੁਦ ਗਿਰ ਲਿਆ, ਮੇਰੀ ਸੱਟਾਂ ਖੁਦ ਲੱਗੀਆਂ ਮੇਰੇ।
ਅੱਛਾ, ਸੋ ਇਹਦਾ ਹੱਲ ਹੋਣਾ ਚਾਹੀਦਾ ਜੀ ਜ਼ਰੂਰ। ਹਲੋ ਜੀ, ਹੁਣ ਕਿੱਧਰੋਂ ਗੁਜ਼ਰਨਗੇ ਉਹ? ਹਲੋ ਫਸ ਗਏ ਹੁਣ, ਪਰਲੀ ਸਾਈਡ ਤਾਂ ਕੋਈ ਜਾ ਹੀ ਨਹੀਂ ਸਕਦਾ। ਖੁਸ਼ਹਾਲ ਪੰਜਾਬ ਦੀ ਤਸਵੀਰ ਦੇਖ ਲਓ ਜੀ, ਕੈਲੀਫੋਰਨੀਆ ਦੀ।
ਆਓ ਇਹਨਾਂ ਦੀਆਂ ਖਬਰਾਂ ਭੈਣ ਚੋਦ ਟਕਾ ਕੇ, ਇਹ ਪਾਓ ਖਬਰਾਂ ਟਕਾ ਟਕਾ ਕੇ
ਹਾਂਜੀ, ਤੁਸੀਂ ਵੀ ਬੋਲੋ ਫਿਰ ਕੁਛ, ਦੱਸੋ ਤਾਂ ਸਹੀ ਕੀ।
ਬੋਲਾਂਗੇ। ਪੱਟੀ ਮੇਜ਼ ਕਰੀ ਪਈ ਭੈਣ ਚੋਦ ਰਸਤੇ ਦੀ ਇਹਨਾਂ ਨੇ, ਇਹੀ ਤੇ ਹੀ ਫੜੀ ਪਈ ਸਾਰੇ ਰਸਤੇ ਦੀ, ਘਨੌਲੀ ਤੇ ਲਾ ਕੇ ਬੈਰੀਅਲ ਤੱਕ, ਇੱਧਰ ਮਾਲਕਪੁਰ ਦੇ ਇੱਧਰ ਤੱਕ, ਥਰਮਲ ਤੱਕ। ਇਹਨਾਂ ਦਾ ਬੇੜਾ ਬੈਠਿਆ ਵਾ ਟਿੱਪਰ ਵਾਲਿਆਂ ਦਾ।
ਹੂੰ
ਕੌਣ ਭਲਾ ਕਰ ਦੂਗਾ ਸਾਨੂੰ?
ਬਹੁਤ ਬੁਰਾ ਹਾਲ ਆ ਜੀ, ਪ੍ਰਸ਼ਾਸਨ ਸੁੱਤਾ ਪਿਆ। ਇਹਨਾਂ ਦਾ ਰੋਜ਼ ਦਾ ਆਹੀ ਕੰਮ ਆ, ਕੋਈ ਸੁਣਵਾਈ ਨਹੀਂ ਹੈਗੀ। ਜਿੱਦਣ ਮੀਂਹ ਪੈ ਜਾਂਦਾ ਉਦਣ ਆਹੀ ਹਾਲ ਹੋ ਜਾਂਦਾ ਇਹਨਾਂ ਦਾ, ਕੋਈ ਨਹੀਂ ਸੁਣਦਾ ਜੀ।
ਹੂੰ ਬਿਲਕੁਲ, ਸੋ ਇਹ ਹੱਲ ਹੋਣਾ ਚਾਹੀਦਾ। ਤਾਂ ਇੱਥੋਂ ਗੁਜ਼ਰਦੇ ਆ ਕਹਿੰਦੇ ਡਿੱਗਦੇ ਵੀ ਆ, ਡਿੱਗਣਾ ਹੈਗਾ ਹੀ ਆ ਬਾਈ ਜੀ, ਤੁਸੀਂ ਆਪ ਦੇਖ ਲਓ ਯਾਰ, ਰਸਤਾ ਇੱਕੋ ਪਾਸੇ ਨੂੰ ਦੋਹਾਂ ਸਾਈਡ ਤੋਂ ਜਾਣਾ ਪੈਂਦਾ, ਜਦ ਕਿ ਚੌੜੀ ਐਡੀ ਸੜਕ ਹੈ। ਆ ਲਓ, ਆ ਗਈ ਜੀ ਰੇਲਵੇ ਲਾਈਨ ਇਹਦੇ ਤੇ, ਉਹ ਚੌਂਕ ਹੈ ਜੀ ਥਰਮਲ ਪਲਾਂਟ ਦਾ, ਤੇ ਥਰਮਲ ਪਲਾਂਟ ਦਾ ਮੱਥੇ ਦਾ ਹਾਲ ਦੇਖ ਲਓ। ਇਹ ਗੁਜ਼ਾਰਿਸ਼ ਹੈ ਜੀ, ਇਹ ਵੈਸੇ ਵੀ ਸੁਪਰ ਥਰਮਲ ਪਲਾਂਟ ਹੈ, ਇਹਦਾ ਤਾਂ ਵੈਸੇ ਹੀ ਮੱਥਾ ਬਹੁਤ ਸੋਹਣਾ ਹੋਣਾ ਚਾਹੀਦਾ। ਬਹੁਤ ਸੋਹਣਾ ਸੀ ਇਹ ਥਰਮਲ ਪਲਾਂਟ, ਪਰ ਅੱਜ ਮੈਂ ਤੁਹਾਨੂੰ ਜੇ ਕਿਸੇ ਦਿਨ ਉੱਥੇ ਜਾ ਕੇ ਰਿਪੋਰਟ ਕਰੀਏ ਨਾ, ਅੰਦਰ ਘਾਹ ਜੰਮਿਆ ਹੋਇਆ, ਬੁਰਾ ਹਾਲ ਹੈ। ਤਾਂ ਜ਼ਰੂਰ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ। ਤੁਸੀਂ ਠੇਕਾ ਦਿੱਤਾ ਹੋਇਆ ਜੇ ਟੀਪਰਾਂ ਨੂੰ, ਤਾਂ ਘੱਟੋ ਘੱਟ ਇਹਨੂੰ ਚੁਕਾਉਣ ਦੇ ਕਿਹਦੀ ਜ਼ਿੰਮੇਵਾਰੀ ਹੈ? ਕੋਈ ਧਿਆਨ ਨਹੀਂ ਦਿੰਦਾ।
ਜਦੋਂ ਵੋਟਾਂ ਮੰਗਣ ਆਉਂਦੇ ਹੁੰਦੇ ਉਦੋਂ ਪੁੱਛਿਆ ਕਰੋ ਤੇ ਪਹਿਲਾਂ ਵੀ ਬੋਲਿਆ ਕਰੋ। ਮੈਨੂੰ ਤਾਂ ਕੱਲ੍ਹ ਕਬੀਰ ਨੇ ਦੱਸਿਆ, ਮੈਂ ਕਿਹਾ ਯਾਰ ਬੋਲਦੇ ਹੈ ਨਹੀਂ ਲੋਕ। ਮੈਨੂੰ ਤਾਂ ਹੁਣ ਇੱਧਰੋਂ ਆਪਾਂ ਆਏ ਆ, ਇੱਧਰ ਨੂੰ ਸਬੱਬ ਨਹੀਂ ਬਣਦਾ ਆਉਣ ਦਾ, ਪਰ ਇੱਥੇ ਜਾਨ ਮਾਲ ਦਾ ਕਿਸੇ ਦਾ ਨੁਕਸਾਨ ਹੋ ਜਾਣਾ, ਫਿਰ ਤੁਸੀਂ ਫੋਨ ਕਰਨੇ ਵੀ ਬਾਈ ਆ ਜਾ, ਹੁਣ ਧਰਨਾ ਲੱਗਿਆ ਹੋਇਆ। ਬੋਲਿਆ ਕਰੋ ਦੋਸਤੋ ਇਹਦੇ ਜਦੋਂ ਕੋਈ ਗਲਤ ਹੁੰਦਾ ਏ। ਸਰਕਾਰਾਂ ਵੀ ਲਾਪਰਵਾਹ ਆ, ਉਹ ਵੈਸੇ ਕਰ ਦਿੰਦੀਆਂ ਕੰਮ ਇਹ ਜਦੋਂ ਤੁਸੀਂ ਬੋਲਦੇ ਹੋ। ਬਹੁਤ ਧੰਨਵਾਦ ਜੀ।